ਅ, ਸਰਪੰਚ ਸੰਦੀਪ ਕੁਮਾਰ ਚੀਨਾ ਜੀ ਦੀ ਯਾਦ ਦੇ ਵਿੱਚ ਇੱਕ ਚੇਤਨਾ ਮਾਰਚ ਕੱਢਿਆ ਗਿਆ। ਕਹਿੰਦੇ ਆ ਕਿ ਜਿਹੜੇ ਸ਼ਹੀਦ ਹੁੰਦੇ ਆ, ਉਹ ਕਦੇ ਮਰਦੇ ਨਹੀਂ, ਅੱਜ ਵੀ ਜਿੰਦਾ ਨੇ। ਸਰਪੰਚ ਅ, ਸੰਦੀਪ ਕੁਮਾਰ ਚੀਨਾ ਦੀ ਜੀ ਦੀ ਯਾਦ ਦੇ ਵਿੱਚ ਅੱਜ ਚੇਤਨਾ ਮਾਰਚ ਬਹੁਤ ਸਾਰੇ ਪਿੰਡਾਂ ਵਿੱਚ ਕੱਢਿਆ। ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਸੰਗਤ ਜੀ, ਇਸ ਸਮੇਂ ਅਸੀਂ ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਕਲਾਂ ਵਿਖੇ ਪਹੁੰਚੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਆ ਸੰਦੀਪ ਕੁਮਾਰ ਜਿਹੜਾ ਚੀਨਾ ਸਰਪੰਚ ਸੀਗਾ, ਜਿਸ ਦਾ ਪਿਛਲੇ ਦਿਨੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਗੋਲੀ ਮਾਰ ਕੇ ਜਿਹੜਾ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਆਓ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਆ। ਦੇਖੋ, ਬਹੁਤ ਵੱਡਾ ਕਾਰੋਬਾਰੀ ਸੀਗਾ ਸੰਦੀਪ ਚੀਨਾ ਜੀ। ਤੁਸੀਂ ਦੇਖ ਸਕਦੇ ਆ ਸਾਰੇ ਜਿਹੜੇ ਉਹਨਾਂ ਦੇ ਆਪਣੇ ਹੀ ਆ। ਤੇ ਇੱਧਰ ਵੀ ਦੇਖ ਸਕਦੇ, ਦੇਖੋ ਹਰ ਦੇ ਨਿਸ਼ਾਨ ਵੀ ਤੁਸੀਂ ਦੇਖ ਸਕਦੇ ਆ। ਡਾ- ਇੱਧਰ ਭਾਈ ਦਿਖਾ ਲਿਓ ਮਾੜਾ ਜੀ ਹਰ ਦਾ ਨਿਸ਼ਾਨ, ਤੇ ਇੱਧਰ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀ ਫੋਟੋ ਫੋਟੋ ਵੀ ਆ। ਤੁਸੀਂ ਦੇ- ਇੱਧਰ ਦੇਖੋ ਭਾਜੀ, ਇੱਧਰ ਡਾਕਟਰ ਬੀ ਆਰ ਅੰਬੇਡਕਰ
ਉਹਨਾਂ ਦੇ ਪਰਿਵਾਰ ਨੂੰ, ਨੂੰ, ਸਾਰੇ ਸਾਥੀਆਂ ਨੂੰ ਬਹੁਤ ਵਧਾਈਆਂ ਵੀ ਹੈ।
ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਆ। ਤੇ ਇਹਦੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ, ਇੱਥੇ ਇੰਟਰਲੋਕ ਇੱਟਾਂ ਦਾ ਬਿਜ਼ਨਸ ਆ ਤੇ ਬਹੁਜਨ ਸਮਾਜ ਦਾ ਇੱਕ ਬੱਬਰ ਸ਼ੇਰ ਯੋਧਾ ਜਿਹੜਾ ਅਸੀਂ ਅ, ਕਹਿ ਲਓ ਕਿ ਅ, ਗਵਾ ਲਿਆ, ਜਿਹੜਾ ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਪਿਛਲੇ ਸਮੇਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਪੁੱਤਰ ਆ, ਉਹਨਾਂ ਦੀ ਗੱਡੀ ਆ। ਇੱਧਰ ਵੀ ਦਿਖਾ ਦੇ ਮਾੜਾ ਜਿਹਾ ਭਾਜੀ। ਤੇ ਆਹ ਸਾਰਾ ਉਹਨਾਂ ਦਾ ਕਾਰੋਬਾਰ ਹੈ। ਇੱਧਰ ਤੁਹਾਨੂੰ ਦਿਖਾਉਂਦੇ ਆ ਇੱਟਾਂ ਦਾ, ਜਿਹੜੀ ਇੰਟਰਲੋਕ ਜਿਹੜੀ ਆ ਇੱਟਾਂ ਆ, ਆਹ ਉਹਨਾਂ ਦਾ ਆਫਿਸ ਆ ਤੇ ਬਹੁਤ ਵੱਡਾ ਉਹਨਾਂ ਦਾ ਕਾਰੋਬਾਰ ਸੀਗਾ। ਤੇ ਆ ਹੁਣ ਉਹਨਾਂ ਦੇ ਬੇਟਾ, ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਬੇਟਾ ਆ ਔਰ
ਅਤੇ ਜਿੰਨੇ ਵੀ ਮੇਰੇ ਸੱਜਣ ਪ੍ਰੇਮੀ ਸਰਪੰਚ ਸੰਦੀਪ ਚੀਨਾ ਜੀ ਨੂੰ ਜਨਮ ਦਿਨ ਨੂੰ ਸਮਰਪਿਤ ਅਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜਾ ਚੌਦਾਂ ਅਪ੍ਰੈਲ ਦਾ ਪ੍ਰੋਗਰਾਮ ਦੀ ਆਪਾਂ ਪਹਿਲਾਂ ਯਾਤਰਾ ਕਰਦੇ ਹੁੰਦੇ ਸੀ, ਸੋ ਉਹ ਜਿਹੜੀ ਯਾਤਰਾ ਆ ਉਹ ਅੱਜ ਕੱਢੀ ਜਾ ਰਹੀ ਹੈ। ਸੋ ਧੰਨਵਾਦ ਹੈ ਨਗਰ ਨਿਵਾਸੀਆਂ ਦਾ ਕਿ ਜਿਹੜੇ ਰਲ ਮਿਲ ਕੇ ਸਰਪੰਚ ਸੰਦੀਪ ਚੀਨਾ ਜੀ ਦੇ ਜਨਮ ਦਿਨ ਨੂੰ ਸਮਰਪਿਤ ਅਤੇ ਹੋਰ ਇਲਾਕਾ ਨਿਵਾਸੀ ਸਮੂਹ ਜਿੰਨੇ ਵੀ ਚੀਨੇ ਸਰਪੰਚ ਜੀ ਨੂੰ ਪਿਆਰ ਕਰਨ ਵਾਲੇ, ਸਾਡੇ ਮਾਨਯੋਗ ਠੇਕੇਦਾਰ ਭਗਵਾਨ ਦਾਸ ਜੀ ਸਿੱਧੂ, ਉਹਨਾਂ ਨਾਲ ਇੰਦਰਜੀਤ ਬੱਦਲ ਜੀ, ਇੰਜੀਨੀਅਰ ਸਤਪਾਲ ਭਾਰਦਵਾਜ ਜੀ ਔਰ ਸਰਪੰਚ ਗੁਰਮੁਖ ਜੀ, ਸਰਪੰਚ ਕਾਲਾ ਝੰਡੇ ਵਾਲੇ ਅਤੇ
ਬੀਬੀ ਉਰੇ ਹੋ ਜਾ, ਦੇਖੀ ਭਰਾਵਾ।
ਲੋਕ ਸਿੰਘ ਜੀ ਅਤੇ ਹੋਰ ਪ੍ਰੈਸ ਤੋਂ ਸਾਡੇ ਜੱਸੀ ਗੁੱਡੂ ਜੀ, ਅਮਰਜੀਤ ਜੀ, ਭੱਟੀ ਜੀ ਪਹੁੰਚੇ ਆ।
ਜਸਪਾਲ ਸਿੰਘ ਜੈਪਾਲ ਜੀ ਭਾਜੀ ਮੱਛਲੀਵਾਲ ਤੋਂ ਅਤੇ ਸਾਡੇ ਹੋਰ ਜਿੰਨੇ ਵੀ ਦਰਜਾ ਬਦਰਜਾ ਸਾਡੇ ਭੈਣ ਭਰਾ ਪਹੁੰਚੇ, ਉਹਨਾਂ ਦਾ ਧੰਨਵਾਦ ਹੈ। ਸੋ ਹੁਣ ਯਾਤਰਾ ਚਾਲੂ ਕਰਨੀ ਆ। ਸੋ ਮੈਂ ਠੇਕੇਦਾਰ ਭਗਵਾਨ ਦਾਸ ਜੀ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਉਹ ਆ ਕੇ ਯਾਤਰਾ ਨੂੰ ਰਵਾਨਗੀ ਦੇਣ ਦੇ ਲਈ, ਠੇਕੇਦਾਰ ਭਗਵਾਨ ਦਾਸ ਜੀ ਸਿੱਧੂ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਲਾਈਨਾਂ ਦੇ ਵਿੱਚ ਜਾਣਾ ਆ, ਕਿਉਂਕਿ ਆਪਾਂ ਡਿਸਪਲਿਨ ਵਾਲੇ ਲੋਕ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ। ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ ਹੀ ਆਪਾਂ ਜਿਹੜਾ ਆਪਣਾ ਇਹ ਰੂਪਰੇਖਾ ਜਿਹੜੀ ਆ, ਜਿੰਨੀ ਵੀ ਸਾਡੀ ਯਾਤਰਾ ਆ, ਇੱਕ ਲਾਈਨ ਦੇ ਵਿੱਚ ਜਾਵੇ, ਕੋਈ ਅੱਗੇ ਪਿੱਛੇ ਜਾਂ ਕੋਈ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ। ਸੋ ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ। ਸੋ ਮੇਰੇ ਵੀਰ ਜਿਹੜੇ ਸਾਡੇ ਕਲਾਕਾਰ ਆ, ਭਰਾ ਸਾਡੇ ਗੁਰਪ੍ਰੀਤ ਗੁਰਮੀਤ ਗੈਰੀ ਜੀ, ਸੋ ਇਹਨਾਂ ਦਾ ਬਹੁਤ ਧੰਨਵਾਦ ਆ। ਇਹਨਾਂ ਦੀ ਬਹੁਤ ਪਿਆਰੀ ਆਵਾਜ਼ ਅਤੇ ਮਿੱਠੀ ਆਵਾਜ਼ ਆ, ਸੋ ਬਹੁਤ ਅੱਛਾ ਲੱਗਾ। ਸੋ ਤੁਸੀਂ ਅਤੇ ਜਿੰਨੇ ਵੀ ਮੇਰੇ ਸੱਜਣ ਪ੍ਰੇਮੀ ਸਰਪੰਚ ਸੰਦੀਪ ਚੀਨਾ ਜੀ ਨੂੰ ਜਨਮ ਦਿਨ ਨੂੰ ਸਮਰਪਿਤ ਅਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜਾ ਚੌਦਾਂ ਅਪ੍ਰੈਲ ਦਾ ਪ੍ਰੋਗਰਾਮ ਦੀ ਆਪਾਂ ਪਹਿਲਾਂ ਯਾਤਰਾ ਕਰਦੇ ਹੁੰਦੇ ਸੀ, ਸੋ ਉਹ ਜਿਹੜੀ ਯਾਤਰਾ ਆ ਉਹ ਅੱਜ ਕੱਢੀ ਜਾ ਰਹੀ ਹੈ। ਸੋ ਧੰਨਵਾਦ ਹੈ ਨਗਰ ਨਿਵਾਸੀਆਂ ਦਾ ਕਿ ਜਿਹੜੇ ਰਲ ਮਿਲ ਕੇ ਸਰਪੰਚ ਸੰਦੀਪ ਚੀਨਾ ਜੀ ਦੇ ਜਨਮ ਦਿਨ ਨੂੰ ਸਮਰਪਿਤ ਅਤੇ ਹੋਰ ਇਲਾਕਾ ਨਿਵਾਸੀ ਸਮੂਹ ਜਿੰਨੇ ਵੀ ਚੀਨੇ ਸਰਪੰਚ ਜੀ ਨੂੰ ਪਿਆਰ ਕਰਨ ਵਾਲੇ, ਸਾਡੇ ਮਾਨਯੋਗ ਠੇਕੇਦਾਰ ਭਗਵਾਨ ਦਾਸ ਜੀ ਸਿੱਧੂ, ਉਹਨਾਂ ਨਾਲ ਇੰਦਰਜੀਤ ਬੱਦਲ ਜੀ, ਇੰਜੀਨੀਅਰ ਸਤਪਾਲ ਭਾਰਦਵਾਜ ਜੀ ਔਰ ਸਰਪੰਚ ਗੁਰਮੁਖ ਜੀ, ਸਰਪੰਚ ਕਾਲਾ ਝੰਡੇ ਵਾਲੇ ਅਤੇ
ਬੀਬੀ ਉਰੇ ਹੋ ਜਾ, ਦੇਖੀ ਭਰਾਵਾ।
ਲੋਕ ਸਿੰਘ ਜੀ ਅਤੇ ਹੋਰ ਪ੍ਰੈਸ ਤੋਂ ਸਾਡੇ ਜੱਸੀ ਗੁੱਡੂ ਜੀ, ਅਮਰਜੀਤ ਜੀ, ਭੱਟੀ ਜੀ ਪਹੁੰਚੇ ਆ। ਜਸਪਾਲ ਸਿੰਘ ਜੈਪਾਲ ਜੀ ਭਾਜੀ ਮੱਛਲੀਵਾਲ ਤੋਂ ਅਤੇ ਸਾਡੇ ਹੋਰ ਜਿੰਨੇ ਵੀ ਦਰਜਾ ਬਦਰਜਾ ਸਾਡੇ ਭੈਣ ਭਰਾ ਪਹੁੰਚੇ, ਉਹਨਾਂ ਦਾ ਧੰਨਵਾਦ ਹੈ। ਸੋ ਹੁਣ ਯਾਤਰਾ ਚਾਲੂ ਕਰਨੀ ਆ। ਸੋ ਮੈਂ ਠੇਕੇਦਾਰ ਭਗਵਾਨ ਦਾਸ ਜੀ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਉਹ ਆ ਕੇ ਯਾਤਰਾ ਨੂੰ ਰਵਾਨਗੀ ਦੇਣ ਦੇ ਲਈ, ਠੇਕੇਦਾਰ ਭਗਵਾਨ ਦਾਸ ਜੀ ਸਿੱਧੂ।
ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਲਾਈਨਾਂ ਦੇ ਵਿੱਚ ਜਾਣਾ ਆ, ਕਿਉਂਕਿ ਆਪਾਂ ਡਿਸਪਲਿਨ ਵਾਲੇ ਲੋਕ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ। ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ ਹੀ ਆਪਾਂ ਜਿਹੜਾ ਆਪਣਾ ਇਹ ਰੂਪਰੇਖਾ ਜਿਹੜੀ ਆ, ਜਿੰਨੀ ਵੀ ਸਾਡੀ ਯਾਤਰਾ ਆ, ਇੱਕ ਲਾਈਨ ਦੇ ਵਿੱਚ ਜਾਵੇ, ਕੋਈ ਅੱਗੇ ਪਿੱਛੇ ਜਾਂ ਕੋਈ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ। ਸੋ ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ। ਸੋ ਮੇਰੇ ਵੀਰ ਜਿਹੜੇ ਸਾਡੇ ਕਲਾਕਾਰ ਆ, ਭਰਾ ਸਾਡੇ ਗੁਰਪ੍ਰੀਤ ਗੁਰਮੀਤ ਗੈਰੀ ਜੀ, ਸੋ ਇਹਨਾਂ ਦਾ ਬਹੁਤ ਧੰਨਵਾਦ ਆ। ਇਹਨਾਂ ਦੀ ਬਹੁਤ ਪਿਆਰੀ ਆਵਾਜ਼ ਅਤੇ ਮਿੱਠੀ।